ਜਿਹੜੇ ਬਾਦਸ਼ਾਹ ਦੇ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਆਮਣਾ ਸਾਹਮਣਾ ਹੋਣਾ ਹੈ, ਉਹ ਬੰਦੇ ਦਾ ਕਰੈਕਟਰ ਕਿਹੋ ਜਿਹਾ? ਤੁਸੀਂ ਕਿਸੇ ਦੇ ਸਾਹਮਣੇ ਜਾ ਕੇ ਖਲੋਂਦੇ ਹੋ, ਗੱਲਬਾਤ ਕਰਦੇ ਹੋ, ਸਿਆਣਾ ਬੰਦਾ ਗੱਲਾਂ ਬਾਤਾਂ ਤੋਂ ਅੰਦਾਜ਼ਾ ਲਾ ਲੈਂਦਾ ਵੀ ਇਹ ਬੰਦਾ ਕਰੈਕਟਰ ਦਾ ਧਨੀ ਹੈ ਕਿ ਕਰੈਕਟਰਲੈਸ ਬੰਦਾ। ਇਹ ਬੰਦੇ ਦੀ ਮਾੜੀ ਮੋਟੀ ਕੋਈ ਅਣਖ ਇਹਦੇ ਵਿੱਚ ਹੈਗੀ ਹੈ ਕਿ ਬਿਲਕੁਲ ਉਹ ਗਿਆ ਗਵਾਤਾ ਹੈ, ਇਹਦੇ ਪੱਲੇ ਕੁਝ ਹੈ ਕਿ ਨਹੀਂ। ਔਰੰਗਜ਼ੇਬ, ਵੈਸੇ ਉਹਦਾ ਅਸਲੀ ਨਾਂ ਔਰੰਗਜ਼ੇਬ ਨਹੀਂ ਜਿਹੜਾ ਮਾਪਿਆਂ ਨੇ ਰੱਖਿਆ, ਔਰੰਗਜ਼ੇਬ ਤੇ ਪੰਪ ਦੇਣ ਵਾਲਿਆਂ ਬੰਦਿਆਂ ਨੇ ਔਰੰਗਜ਼ੇਬ ਰੱਖ ਦਿੱਤਾ ਸੀਗਾ। ਉਹਦਾ ਨਾਂ ਸੀ ਅਬੂ ਜ਼ਫਰ ਮਹੀਉਦੀਨ ਮੁਹੰਮਦ ਮੁਜੱਦਦ ਅਲਫ ਸਾਨੀ ਸ਼ਹਿਨਸ਼ਾਹ ਹਿੰਦ, ਇਹ ਉਹਦਾ ਨਾਮ ਸੀਗਾ ਤੇ ਪੰਪ ਦੇਣ ਵਾਲਿਆਂ ਨੇ ਉਹਦਾ ਨਾਂ ਰੱਖ ਦਿੱਤਾ। ਇਹਦੀ ਵਿਆਖਿਆ ਕਰਨ ਦੀ ਲੋੜ ਨਹੀਂ ਨਾ, ਤਕਰੀਬਨ ਕਈਆਂ ਦੇ ਹੱਡਾਂ 'ਚ ਇਹ ਚੀਜ਼ ਰਚੀ ਹੁੰਦੀ ਹੈ, ਚੁੱਕਣਾ ਦੇ ਕੇ ਕਿਸੇ ਨੂੰ ਮਰਵਾਉਣਾ। ਉਹ ਹਵਾ ਭਰਨ ਵਾਲਿਆਂ ਨੇ ਨਾਮ ਰੱਖ ਦਿੱਤਾ ਸੀ ਔਰੰਗਜ਼ੇਬ। ਮਹਾਰਾਜ ਦਾ ਜਿੱਥੇ ਪ੍ਰਕਾਸ਼ ਹੋਇਆ ਨਾ ਜੀ, ਇਸ ਪੀੜਾ ਸਾਹਿਬ ਨੂੰ ਤੁਸੀਂ ਔਰੰਗ ਕਹਿ ਸਕਦੇ ਹੋ। ਔਰੰਗ ਅਰਬੀ ਭਾਸ਼ਾ ਦਾ ਸ਼ਬਦ ਹੈ। ਜਿਹੜੇ ਤਖਤ ਤੇ ਕਿਸੇ ਗ੍ਰੰਥ ਦਾ ਪ੍ਰਕਾਸ਼ ਹੋਣਾ ਹੋਵੇ, ਆਪਾਂ ਪੰਜਾਬੀ ਵਿੱਚ ਪੀੜਾ ਸਾਹਿਬ ਕਹਿੰਦੇ ਨੇ, ਉਹ ਔਰੰਗ ਕਹਿੰਦੇ ਨੇ। ਲੇਕਿਨ ਗੁਰੂ ਕਲਗੀਧਰ ਮਹਾਰਾਜ ਨੇ ਕਿਹਾ ਸੀ ਤੇਰੇ ਵਰਗਾ ਬੰਦਾ ਤਖਤ ਦਾ ਸ਼ਿੰਗਾਰ ਨਹੀਂ ਹੋ ਸਕਦਾ। ਜੇਬ ਦਾ ਮਤਲਬ ਹੁੰਦਾ ਸ਼ਿੰਗਾਰ, ਔਰੰਗ ਦਾ ਮਤਲਬ ਹੁੰਦਾ ਤਖਤ। ਤੇ ਮਹਾਰਾਜ ਨੇ ਕਿਹਾ ਤੇਰੇ ਵਰਗਾ ਬੰਦਾ ਤਖਤ ਦਾ ਸ਼ਿੰਗਾਰ ਨਹੀਂ ਹੋ ਸਕਦਾ। ਕਿਉਂ ਭਲਾ? ਹੁਣ ਚਲੋ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਗੱਲ ਛੱਡੀਏ, ਗੁਰੂ ਕਲਗੀਧਰ ਦੀ ਵੀ ਛੱਡ ਦਈਏ। ਆਵੇਗਾ ਵੀ ਇਹ ਸਿੱਖ ਧਰਮ ਦੇ ਬਾਨੀ ਸਨ, ਇਹਨਾਂ ਨੇ ਤਾਂ ਔਰੰਗਜ਼ੇਬ ਨੂੰ ਇਹੋ ਜਿਹੇ ਬਚਨ ਕਹੇ ਹੋਣਗੇ। ਹੁਣ ਆਪਾਂ ਔਰੰਗਜ਼ੇਬ ਦੇ ਬਾਪੂ ਨੂੰ ਪੁੱਛ ਲਈਏ ਵੀ ਬਾਪੂ ਦੱਸ ਤੇਰੇ ਮੁੰਡੇ ਦਾ ਸੁਭਾਅ ਕਿਹੋ ਜਿਹਾ ਸੀ, ਤੇਰਾ ਮੁੰਡਾ ਹੈ ਕਿਹੋ ਜਿਹਾ ਸੀਗਾ, ਕਿਰਪਾ ਕਰਕੇ ਦੱਸੋ ਤੇ ਸਹੀ। ਤੇ ਸਤਿਕਾਰਯੋਗ ਖਾਲਸਾ ਜੀ, ਸ਼ਾਹਜਹਾਨ ਬਾਦਸ਼ਾਹ ਉਹ ਬਾਦਸ਼ਾਹ ਹੈ ਜਿਹਨੂੰ ਆਗਰੇ ਦੀ ਜੇਲ੍ਹ ਵਿੱਚ ਬਾਰਾਂ ਸਾਲ ਕੈਦ ਵਿੱਚ ਪਾਇਆ, ਬਾਰਾਂ ਸਾਲ ਔਰੰਗਜ਼ੇਬ ਨੇ। ਔਰ ਉਹਨੇ ਇੱਕ ਪੱਤਰਿਕਾ ਲਿਖੀ ਜਿਹੜੀ ਬਹੁਤ ਸਮਾਂ ਪਹਿਲਾਂ ਅਲੀਗੜ੍ਹ ਯੂਨੀਵਰਸਿਟੀ ਵਿੱਚ ਉਹ ਪੱਤਰਿਕਾ ਪਈ ਸੀ। ਹੁਣ ਉਹ ਪੱਤਰਿਕਾ ਦਾ ਲੱਥਾ ਸ਼ਾਇਦ ਇੱਕ ਦੋ ਲਾਇਬ੍ਰੇਰੀਆਂ ਵਿੱਚੋਂ ਮਿਲਦਾ ਹੈ, ਓਰੀਜਨਲ ਨਹੀਂ ਮਿਲਦੀ। ਉਹ ਆਪਣੇ ਪੁੱਤਰ ਨੂੰ ਇੱਕ ਪੱਤਰਿਕਾ ਲਿਖ ਕੇ ਭੇਜਦਾ, ਕਹਿੰਦਾ ਪਿਸਰੇ ਮਨ ਬਹਾਦਰ ਮਨ। ਪਿਸਰ ਦਾ ਮਤਲਬ ਹੁੰਦਾ ਪੁੱਤਰ ਤੇ ਪਿਦਰ ਦਾ ਮਤਲਬ ਹੁੰਦਾ ਬਾਪ। ਉਹ ਕਹਿੰਦਾ ਪਿਸਰੇ ਮਨ ਬਹਾਦਰ ਮਨ ਦੀ ਰੋਜ਼ ਸਾਹਿਬੇ ਲੱਖ ਸਵਾਰ ਬੂਦਮ ਇਮਰੋਜ਼ ਮੁਹਤਾਜੇ ਕਾਸਾਏ ਆਬੰ। ਕਹਿੰਦਾ ਬੱਚਿਆ ਮੈਂ ਕਿਤੇ ਦਸ ਲੱਖ ਮੁਲਖਈਏ ਦਾ ਆਗੂ ਸੀ, ਭਾਰਤ ਦੇਸ਼ ਦਾ ਬਾਦਸ਼ਾਹ ਸਾਂ, ਮੈਂ ਕਿਸੇ ਦੇ ਕੋਲੋਂ ਇੱਕ ਸੁਰਾਹੀ ਪਾਣੀ ਦੀ ਮੰਗਵਾਉਣਾ ਸਾਂ, ਲੋਕੀ ਸੈਂਕੜੇ ਸੁਰਾਹੀਆਂ ਲੈ ਕੇ ਆ ਜਾਂਦੇ ਸਨ। ਕੋਈ ਕਿਸੇ ਚਸ਼ਮੇ ਦਾ ਜਲ ਲੈ ਕੇ ਆਉਂਦਾ ਸੀਗਾ, ਕੋਈ ਕਿਸੇ ਸੋਮੇ ਦਾ ਜਲ ਲੈ ਕੇ ਆਉਂਦਾ ਸੀ। ਅੱਜ ਵੇਖ, ਆਗਰੇ ਦੀ ਜੇਲ੍ਹ ਵਿੱਚ ਪਿਆ ਹੋਇਆ, ਮੇਰੇ ਕੋਲ ਇੱਕ ਬੂੰਦ ਪਾਣੀ ਪੀਣ ਵਾਸਤੇ ਨਹੀਂ, ਇੱਕ ਬੂੰਦ ਪਾਣੀ। ਕਿੱਥੇ ਦਸ ਲੱਖ ਮੁਲਖਈਏ ਦਾ ਮੈਂ ਆਗੂ, ਮੇਰੇ ਪੁੱਛਣ ਤੋਂ ਬਗੈਰ ਭਾਰਤ ਦੀ ਧਰਤੀ ਦੇ ਵਿੱਚੋਂ ਦੀ ਦੂਜੇ ਸੂਬਿਆਂ ਦੀ ਹਵਾ ਨਹੀਂ ਸੀ ਲੰਘਦੀ, ਲੇਕਿਨ ਅੱਜ ਮੈਂ ਪਾਣੀ ਤੋਂ ਮੁਹਤਾਜ ਬੈਠਾ। ਫਿਰ ਉਹਨੇ ਆਖਿਆ, ਕਹਿੰਦਾ ਐ ਪਿਸਰ, ਐ ਮੇਰੇ ਪੁੱਤਰ, ਅਜਬ ਮੁਸਲਮਾਨੀ, ਤੂੰ ਅਜੀਬ ਮੁਸਲਮਾਨ ਹੈ। ਜਿੰਦਾ ਜਨਮ ਆਬ ਨਾ ਰਸਾਨੀ, ਰਸਾਨੀ ਤੋਂ ਭਾਵ ਹੁੰਦਾ ਰੋਟੀ, ਆਬ ਤੋਂ ਭਾਵ ਹੁੰਦਾ ਪਾਣੀ। ਉਹ ਕਹਿੰਦਾ ਤੂੰ ਕਿਹੋ ਜਿਹਾ ਮੁਸਲਮਾਨ ਹੈ, ਨਾ ਜਿਉਂਦੇ ਨੂੰ ਰੋਟੀ ਦੇਣ ਡਿਆ ਤੇ ਨਾ ਜਿਉਂਦੇ ਨੂੰ ਪਾਣੀ ਦੇਣ ਡਿਆ। ਉਹਨੇ ਮੁੜ ਕੇ ਅੱਗੇ ਤੀਜੀ ਤੀਜਾ ਬੰਦ ਉਹਨੇ ਲਿਖਿਆ, ਕਹਿੰਦਾ ਦਰ ਹਿੰਦੂ ਸਤਾ ਚੇ ਹਿੰਦੂ, ਚੇ ਦਾ ਮਤਲਬ ਹੁੰਦਾ ਕੀ ਹਿੰਦੂ, ਚੇ ਹਿੰਦੂ ਚੇ ਮੁਸਲਮਾਨ ਹਮਾ ਬੇਈਮਾਨ। ਕਹਿੰਦਾ ਭਾਵੇਂ ਹਿੰਦੂ ਹੋਣ ਭਾਵੇਂ ਮੁਸਲਮਾਨ, ਕਹਿੰਦਾ ਸਾਰੇ ਬੇਈਮਾਨ। ਅੱਗੇ ਜਾ ਕੇ ਉਹਨੇ ਗੱਲ ਬੜੀ ਪਿਆਰੀ ਲਿਖੀ ਹੈ, ਉਹ ਕਹਿੰਦਾ ਨਹੀਂ ਮੈਂ ਥੋੜਾ ਜਿਹਾ ਭੁੱਲ ਗਿਆ ਸੀ। ਦਰ ਹਿੰਦੂ ਸਤਾ ਚੇ ਹਿੰਦੂ ਚੇ ਮੁਸਲਮਾਨ ਹਮਾ ਬੇਈਮਾਨ। ਉਹ ਕਹਿੰਦਾ ਨਹੀਂ, ਉਹ ਕਹਿੰਦਾ ਤੇਰੇ ਨਾਲੋਂ ਹਿੰਦੂ ਵੀਹ ਵਿਸਵੇ ਚੰਗੇ ਨੇ, ਤੂੰ ਤੇ ਜਿਉਂਦੇ ਨੂੰ ਘੁੱਟ ਪਾਣੀ ਨਹੀਂ ਦੇਣ ਡਿਆ। ਜਦੋਂ ਉਹਨਾਂ ਦੇ ਪਿੱਤਰ ਮਰ ਜਾਂਦੇ ਨੇ, ਜਦੋਂ ਉਹਨਾਂ ਦੇ ਮਾਂ-ਬਾਪ ਤੁਰ ਜਾਂਦੇ ਨੇ, ਉਹ ਆਪਣੇ ਮਰੇ ਹੋਏ ਮਾਂ-ਬਾਪ ਨੂੰ ਵੀ ਸੂਰਜ ਵੱਲੇ ਮੂੰਹ ਕਰਕੇ ਪਾਣੀ ਦਿੰਦੇ ਨੇ, ਮਰ ਗਏ ਪਿੱਤਰਾਂ ਨੂੰ ਵੀ ਪਾਣੀ ਦਿੰਦੇ ਨੇ। ਤੇ ਜਿਹੜਾ ਬਾਪ ਕਹਿਣ ਡਿਆ ਵੀ ਮੇਰਾ ਪੁੱਤਰ ਬਹੁਤ ਭੈੜਾ, ਮੇਰਾ ਪੁੱਤਰ ਬਹੁਤ ਗਲਤ, ਮੇਰਾ ਪੁੱਤਰ ਬੜਾ ਬੇਈਮਾਨ, ਇਹ ਤੋਂ ਵੱਡੀ ਸਟੇਟਮੈਂਟ ਹੋਰ ਕੀ ਚਾਹੀਦੀ ਹੈ ਭਾਈ? ਕੋਈ ਚਾਚਾ ਕਵੇ ਆਪਾਂ ਨਹੀਂ ਮੰਨਾਂਗੇ, ਤਾਇਆ ਕਵੇ ਨਹੀਂ ਮੰਨਾਂਗੇ, ਆਂਢ ਗੁਆਂਢ ਕਵੇ ਨਹੀਂ ਮੰਨਾਂਗੇ, ਜਿਹਦਾ ਖੁਦ ਪਿਓ ਕਹਿਣ ਡਿਆ ਵੀ ਮੇਰਾ ਪੁੱਤ ਬੇਹੱਦ ਨਿਕੰਮਾ, ਮੇਰਾ ਪੁੱਤ ਗਿਆ ਗੁਜ਼ਰਿਆ, ਮੇਰਾ ਪੁੱਤ ਵਰਗਾ ਦੁਨੀਆ ਤੇ ਬੇਈਮਾਨ ਬਾਦਸ਼ਾਹ ਕੋਈ ਨਹੀਂ, ਇਹ ਤੋਂ ਵੱਡੀ ਸਟੇਟਮੈਂਟ ਹੋਰ ਕੋਈ। ਉਹਦੇ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਦਾ ਆਮਣਾ ਸਾਹਮਣਾ ਹੋਣਾ ਪਹਿਲਾ ਪੱਖ। ਦੂਜਾ ਪੱਖ, ਤੇਗ ਬਹਾਦਰ ਸ਼ਬਦ ਪੰਜਾਬੀ ਦਾ ਨਹੀਂ ਹੈ, ਤੇਗ ਬਹਾਦਰ ਸ਼ਬਦ ਬ੍ਰਿਜ ਭਾਸ਼ਾ ਦਾ ਵੀ ਨਹੀਂ ਹੈ, ਸੰਸਕ੍ਰਿਤ ਦਾ ਵੀ ਨਹੀਂ ਹੈ, ਹਿੰਦੀ ਦਾ ਵੀ ਨਹੀਂ ਹੈ, ਇਹ ਹੈ ਫਾਰਸੀ ਭਾਸ਼ਾ ਦਾ ਸ਼ਬਦ ਤੇਗ ਬਹਾਦਰ। ਗੱਗੇ ਦੇ ਪੈਰ ਦੇ ਵਿੱਚ ਇੱਕ ਨੁਕਤਾ ਲੱਗਾ ਹੋਇਆ ਹੈ, ਜਿਹਦਾ ਮਤਲਬ ਹੈ ਫੌਲਾਦ, ਤੇ ਬਹਾਏ ਦਾ ਮਤਲਬ ਹੈ ਮੋਤੀ, ਤੇ ਦੁਰ ਦਾ ਮਤਲਬ ਹੈ ਚਮਕੀਲਾ। ਫੌਲਾਦ ਦੇ ਜੌਹਰ ਵਿਖਾਉਣ ਵਾਲਾ ਚਮਕੀਲਾ ਮੋਤੀ ਗੁਰੂ ਤੇਗ ਬਹਾਦਰ ਦੇ ਨਾਮ ਦੀ ਡੈਫੀਨੇਸ਼ਨ ਬਣਦੀ ਹੈ। ਗੁਰੂ ਤੇਗ ਬਹਾਦਰ ਦੇ ਨਾਮ ਦਾ ਇਹ ਉਲੱਥਾ ਬਣਦਾ ਹੈ, ਗੁਰੂ ਤੇਗ ਬਹਾਦਰ ਦੇ ਨਾਮ ਦੇ ਮਾਇਨੇ ਬਣਦੇ ਨੇ ਕਿ ਫੌਲਾਦ ਦੀ ਤੇਗ ਦੇ ਨਾਲ ਜੌਹਰ ਦਿਖਾਉਣ ਵਾਲਾ ਇੱਕ ਚਮਕੀਲਾ ਮੋਤੀ ਹੈ ਗੁਰੂ ਤੇਗ ਬਹਾਦਰ ਮਹਾਰਾਜ।
ਉਹ ਜਦੋਂ ਚੌਥੀ ਜੰਗ ਵਿੱਚ ਮਹਾਰਾਜ ਨੇ ਜੌਹਰ ਵਿਖਾਏ, ਉਦੋਂ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਹਿ ਦਿੱਤਾ ਸੀ, ਬੇਟਾ ਜੀ ਤੁਹਾਡਾ ਨਾਂ ਤਿਆਗ ਮਲ ਨਹੀਂ, ਤੁਹਾਡਾ ਨਾਮ ਤੇਗ ਬਹਾਦਰ ਹੋਣਾ ਚਾਹੀਦਾ, ਤੇਗ ਬਹਾਦਰ। ਜਦੋਂ ਮਾਤਾ ਨਾਨਕੀ ਨੇ ਕਿਹਾ ਸੀ ਨਾ, ਤੇ ਮਾਤਾ ਗੁਜਰੀ ਜੀ ਨੇ ਕਿਹਾ ਸੀਗਾ ਆਪਣੀ ਸੱਸ ਨੂੰ ਵੀ ਮੇਰੇ ਸਿਰ ਦੇ ਤਾਜ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਹੋ ਮੈਦਾਨੇ ਜੰਗ ਵਿੱਚੋਂ ਵਾਪਸ ਆ ਜਾਣ। ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਸੁਨੇਹਾ ਲਿਖ ਕੇ ਭੇਜ ਦਿੱਤਾ ਸੀ, ਮਾਤਾ ਜੀ ਨਾਲ ਹੀ ਆਪਣੀ ਧਰਮ ਸੁਪਤਨੀ ਨੂੰ, ਮੈਦਾਨੇ ਜੰਗ ਵਿੱਚੋਂ ਸੂਰਮਾ ਜਾਂ ਤੇ ਜਿੱਤ ਕੇ ਆਉਂਦਾ ਤੇ ਜਾਂ ਮਰ ਕੇ ਆਉਂਦਾ, ਹਾਰ ਕੇ ਵਾਪਸ ਨਹੀਂ ਆਉਂਦਾ। ਉਹ ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰੂ। ਹੁਣ ਦੂਜਾ ਔਰੰਗਜ਼ੇਬ ਬਾਦਸ਼ਾਹ ਨੇ ਕਸ਼ਮੀਰ ਹੀ ਕਿਉਂ ਚੁਣਿਆ? ਇਹਦਾ ਕੀ ਕਾਰਨ ਸੀ? ਹੋਰ ਵੀ ਕੋਈ ਸੂਬਾ ਚੁਣ ਸਕਦਾ ਸੀ, ਅਹਿਮਦਾਬਾਦ, ਮਦਰਾਸ ਚੁਣ ਲੈਂਦਾ, ਹੋਰ ਕੋਈ ਸੂਬਾ ਚੁਣ ਲੈਂਦਾ, ਲੇਕਿਨ ਉਹਨੇ ਕਸ਼ਮੀਰ ਕਿਉਂ ਚੁਣਿਆ? ਉਹਦੇ ਕੁਝ ਕਾਰਨ ਸਨ। ਪਹਿਲਾ ਕਾਰਨ ਇਹ ਸੀਗਾ ਵੀ ਜੇ ਕਸ਼ਮੀਰ ਦੇ ਲੋਕ ਆਪਣਾ ਧਰਮ ਛੱਡ ਕੇ, ਹਿੰਦੂ ਧਰਮ ਛੱਡ ਕੇ ਇਸਲਾਮ ਧਰਮ ਵਿੱਚ ਆ ਜਾਣਗੇ, ਠੀਕ ਆ, ਨਹੀਂ ਤੇ ਕਸ਼ਮੀਰ ਦੇ ਇੱਕ ਪਾਸੇ ਕਾਬਲ ਆ, ਦੂਜੇ ਪਾਸੇ ਕੰਧਾਰ, ਇੱਕ ਪਾਸੇ ਪਿਸ਼ਾਵਰ ਆ, ਉਹ ਸਾਰੇ ਦੇ ਸਾਰੇ ਮੁਸਲਮਾਨ ਆ। ਜੇ ਤੇ ਇਹ ਮੰਨ ਜਾਣਗੇ ਕਸ਼ਮੀਰ ਵਾਲੇ, ਠੀਕ ਆ, ਨਹੀਂ ਮੰਨਣਗੇ ਤੇ ਤਿੰਨਾਂ ਪਾਸਿਆਂ ਤੋਂ ਹਮਲਾ ਕਰਵਾ ਕੇ ਤੇ ਕਸ਼ਮੀਰ ਫਨਾਹ ਕਰਵਾ ਦਿੱਤਾ ਜਾਵੇਗਾ। ਪਹਿਲਾ ਪੱਖ। ਦੂਜਾ ਪੱਖ, ਕਸ਼ਮੀਰ ਕਿਉਂ ਚੁਣਿਆ? ਕਿਤੇ ਤੁਹਾਨੂੰ ਕਸ਼ਮੀਰ ਜਾਣ ਦਾ ਮੌਕਾ ਮਿਲੇ, ਉੱਥੇ ਸਾਡੇ ਬਜ਼ੁਰਗਾਂ ਨੂੰ ਪੁੱਛਿਓ, ਹਵਾਲੇ ਮਿਲਦੇ ਨੇ। ਉੱਥੇ ਇੱਕ ਹਿੰਦੂਆਂ ਦੀ ਯੂਨੀਵਰਸਿਟੀ ਸੀ, ਉਸ ਯੂਨੀਵਰਸਿਟੀ ਦਾ ਨਾਮ ਸੀਗਾ ਵਿਦਿਆ ਮਾਰਤੰਡ। ਉਹ ਸਭ ਤੋਂ ਵੱਡੀ ਯੂਨੀਵਰਸਿਟੀ ਹੈ ਹਿੰਦੁਸਤਾਨ ਦੀ, ਜਿਹਦੇ ਵਿੱਚੋਂ ਹਿੰਦੂਆਂ ਦੇ ਲੜਕੇ ਅਤੇ ਲੜਕੀਆਂ ਬਹੁਤ ਉੱਚ ਕੋਟੀ ਦੇ ਵਿਦਵਾਨ ਬਣ ਕੇ ਨਿਕਲਦੇ ਨੇ, ਵਿਦਵਾਨ। ਤੇ ਔਰੰਗਜ਼ੇਬ ਦਾ ਤੀਜਾ ਪੱਖ, ਉਹਨੇ ਕਸ਼ਮੀਰ ਇਸ ਕਰਕੇ ਚੁਣਿਆ ਕਿ ਕਸ਼ਮੀਰ ਵਿਦਵਾਨਾਂ ਦੀ ਧਰਤੀ ਹੈ, ਵਿਦਵਾਨਾਂ ਦੀ ਧਰਤੀ। ਜਿਹੜੇ ਕੌਮ ਦੇ ਵਿਦਵਾਨ ਆਪਣਾ ਧਰਮ ਤਬਦੀਲ ਕਰ ਲੈਣ, ਉਹ ਕੌਮ ਦੇ ਵਿਦਵਾਨਾਂ ਦੇ ਪਿੱਛੇ ਲਾਈ ਲੱਗ ਦੁਨੀਆ ਵੀ ਆਪਣਾ ਧਰਮ ਤਬਦੀਲ ਕਰ ਲੈਂਦੀ ਹੈ। ਹੁਣ ਮੈਂ ਢਾਡੀ ਆਂ ਛੱਬੀਆਂ ਸਾਲਾਂ ਤੋਂ, ਇਹ ਐਗਜ਼ਾਮਪਲ ਲੱਗਾ ਦੇਣ, ਮੇਰਾ ਸਿਰ ਵੀ ਲੱਥ ਜਾਵੇ ਤੇ ਮੈਂ ਬਾਬੇ ਨਾਨਕ ਦੀ ਸਿੱਖੀ ਛੱਡ ਕੇ ਨਹੀਂ ਜਾਵਾਂਗਾ। ਉਦਾਹਰਨ ਲੱਗਾ, ਮੈਂ ਢਾਡੀ ਆਂ, ਤੁਸੀਂ ਮੈਨੂੰ ਜਾਣਦੇ ਹੋ, ਮੈਂ ਤੁਹਾਨੂੰ ਜਾਣਦਾ, ਬਾਬਾ ਜੀ ਹੁਣੀ ਮੈਨੂੰ ਜਾਣਦੇ ਨੇ, ਮੈਂ ਬਾਬਾ ਜੀ ਹੁਣਾਂ ਨੂੰ ਜਾਣਦਾ। ਹੋਰ ਦਸਾਂ ਦਿਨਾਂ ਨੂੰ ਮੈਂ ਗਲ ਵਿੱਚ ਸਲੀਬ ਦਾ ਚਿੰਨ੍ਹ ਪਾ ਕੇ ਤੇ ਜੇ ਸੋਸ਼ਲ ਮੀਡੀਆ ਤੇ ਹਾਲੇਲੂਇਆ ਇੱਕ ਵਾਰਾਂ ਕਰ ਦਵਾਂ ਨਾ, ਮੇਰੇ ਪਿੱਛੇ ਸੈਂਕੜੇ ਲੋਕ ਆ ਜਾਣੇ ਵੀ ਹੋ ਸਕਦਾ ਉਧਰ ਕੁਝ ਨਾ ਕੁਝ ਹੋਵੇਗਾ, ਇਹ ਢਾਡੀ ਆ ਕੌਮ ਦਾ, ਜੇ ਉਧਰ ਗਿਆ ਤੇ ਕੁਝ ਨਾ ਕੁਝ ਤੇ ਉਧਰ ਹੋਵੇਗਾ ਨਾ ਭਾਈ। ਇਸ ਕਰਕੇ ਦੁਨੀਆ ਆਪ ਨਹੀਂ ਮਰਦੀ, ਦੁਨੀਆ ਨੂੰ ਸਾਡੇ ਵਰਗੇ ਮਾਰਨ ਡਏ ਆ। ਸਿੱਖ ਧਰਮ ਕਿਤੇ ਬਰਬਾਦ ਹੋਣ ਵਾਲਾ ਥੋੜਾ ਧਰਮ ਹੈ। ਸਿੱਖ ਧਰਮ ਉਦੋਂ ਬਰਬਾਦ ਵਿੱਚ, ਮਾਫੀ ਦਿਓ ਜੇ ਮੈਂ ਮਾਫੀ ਮੰਗ ਕੇ ਸ਼ਬਦ ਤੁਹਾਡੇ ਕੋਲੋਂ ਮਾਫੀ ਮੰਗਦਾ, ਸਿੱਖ ਕੌਮ ਨੂੰ ਨੁਕਸਾਨ ਉਦੋਂ, ਮਾਫੀ ਦਿਓ ਜੀ, ਜਦੋਂ ਮੇਰੇ ਵਰਗੇ ਚਿੱਟ ਕੱਪੜੀਏ ਸਿਰਾਂ ਤੇ ਬੰਨ ਕੇ ਪੱਗਾਂ ਜਾਂ ਪਾ ਕੇ ਚੋਲੇ ਆਰਐਸਐਸ ਦੇ ਪੈਰਾਂ 'ਚ ਜਾ ਕੇ ਬਹਿ ਜਾਣ, ਉਹਨਾਂ ਦੇ ਸਮਾਗਮਾਂ 'ਚ, ਉਦੋਂ ਕੌਮ ਨੂੰ ਖਤਰਾ ਵਾ। ਇਸ਼ਾਰਾ ਭਾਈ ਦਿਲਬਾਗ ਸਿੰਘ ਜੀ, ਉਹ ਮਹਾਨ ਕੋਸ਼ ਵਰਗੇ ਗ੍ਰੰਥ ਮਿੱਟੀ ਪੁੱਟ ਕੇ ਟੋਏ ਦੇ ਵਿੱਚ ਟਰਾਲੀਆਂ ਦੀਆਂ ਟਰਾਲੀਆਂ ਸੁੱਟ ਕੇ ਉੱਤੇ ਮਿੱਟੀ ਪਾਉਣ ਦਾ ਯਤਨ ਕਰਦਾ। ਇਹਦਾ ਕਾਰਨ ਹੈ ਤੁਹਾਡਾ ਇਤਿਹਾਸ ਛਪਾ ਦਿੱਤਾ ਜਾਵੇ, ਤੁਹਾਡਾ ਸਾਹਿਤ ਨੱਪ ਦਿੱਤਾ ਜਾਵੇ, ਉਹਦੇ ਤੋਂ ਬਾਅਦ ਰੱਦੋ ਬਦਲ ਕਰਕੇ ਤੁਹਾਡੇ ਵਿੱਚ ਇਹ ਚੀਜ਼ਾਂ ਭੇਜੀਆਂ ਜਾਣ। ਸ਼੍ਰੋਮਣੀ ਕਮੇਟੀ ਦੀ ਇੱਕ ਕਿਤਾਬ ਛਪੀ ਆ, ਧਰਮ ਪ੍ਰਚਾਰ ਕਮੇਟੀ ਦੀ, ਭਾਈ ਬਲਦੇਵ ਸਿੰਘ ਸਰਸਾ ਉਹ ਮੁਕੱਦਮਾ ਕਰਕੇ ਬੈਠੇ, ਅਜੇ ਤੱਕ ਕਿਸੇ ਪਾਸੇ ਨਹੀਂ ਲੱਗਾ। ਉਹ ਕਿਤਾਬ ਵਿੱਚ ਗੁਰੂ ਤੇਗ ਬਹਾਦਰ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਅਰਜਨ ਸਾਹਿਬ ਨੂੰ ਚੋਰ ਤੱਕ ਲਿਖਿਆ। ਉਹ ਕਿਤਾਬ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਦੇ ਪਰਥਾਏ ਬਹੁਤ ਭੱਦੀ ਸ਼ਬਦਾਵਲੀ ਲਿਖੀ ਹੈ। ਉਹ ਕਿਤਾਬ ਵਿੱਚ ਲਿਖਿਆ ਗੁਰੂ ਕਾਲ ਦੇ ਵੇਲੇ ਆਪਣੇ ਕੋਲ ਚੋਰ ਰੱਖਦੇ ਹੁੰਦੇ ਸੀਗੇ, ਦਿਨੇ ਇਹ ਮਾਲਾ ਪਕੜਾ ਕੇ ਸਿਮਰਨ ਕਰਾਉਂਦੇ ਸੀ, ਰਾਤ ਲੋਕਾਂ ਦੇ ਘਰ ਲੁਟਾਉਂਦੇ ਹੁੰਦੇ ਸੀਗੇ। ਭਾਈ ਬਲਦੇਵ ਸਿੰਘ ਦਾ ਨੰਬਰ ਹੋਇਆ ਲੈ ਲਿਓ। ਉਹ ਮੁੜ ਕੇ ਕਿਤਾਬ ਉਹਨਾਂ ਬੰਦ ਕਰ ਦਿੱਤੀ ਸੀ, ਲੇਕਿਨ ਇੱਕ ਵਾਰੀ ਤੇ ਮਾਰਕੀਟ ਚ ਆ ਗਈ ਨਾ ਭਾਈ। ਤੋ ਮੈਂ ਬੇਨਤੀ ਇਸ ਕਰਕੇ ਕਰ ਰਿਹਾ, ਜਿਹੜੀ ਕੌਮ ਦੇ ਆਗੂ ਰੁੜ ਜਾਣ ਉਹ ਕੌਮ ਸੱਤਰ ਪਰਸੈਂਟ ਰੁੜ ਜਾਂਦੀ ਹੈ, ਸੱਤਰ ਪਰਸੈਂਟ। ਉਹਨੇ ਆਖਿਆ ਕਸ਼ਮੀਰ ਦੇ ਵਿੱਚੋਂ ਚੁਣ ਚੁਣ ਕੇ ਵਿਦਵਾਨ ਜੇ ਤੇ ਮੁਸਲਮਾਨ ਬਣਦੇ ਨੇ ਠੀਕ ਹੈ, ਜੇ ਮੁਸਲਮਾਨ ਨਹੀਂ ਬਣਦੇ ਤੇ ਉਹਨਾਂ ਨੂੰ ਕਤਲ ਕਰ ਦਿਓ, ਕਤਲ। ਅੱਜ ਗੂਗਲ ਬਾਬੇ ਦੇ ਵਿੱਚ ਬੜੀ ਸ਼ਕਤੀ ਆ, ਮੇਰੇ ਵੀਰ ਬੈਠੇ ਨੇ, ਕੋਈ ਗੱਲ ਵਿਦ ਪ੍ਰੂਫ ਸਟੇਜ ਤੋਂ ਕਹੀ ਜਾਵੇ ਤੇ ਬੰਦਾ ਬਚ ਜਾਂਦਾ ਹੈ, ਨਹੀਂ ਤੇ ਗੂਗਲ ਤੇ ਸਾਰਾ ਕੁਝ ਪਿਆ ਹੋਇਆ ਭਾਈ। ਇੱਕ ਨਾ ਮੈਨੂੰ ਕੈਨੇਡਾ ਬੱਚੀ ਨੇ ਸਵਾਲ ਕਰ ਦਿੱਤਾ, ਮੈਂ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਕਹਿ ਕੇ ਕਮਰੇ 'ਚ ਆਇਆ। ਉਹ ਨੌਜਵਾਨ ਲੜਕੀ ਕੋਈ ਬਾਈਆਂ ਕੁ ਸਾਲਾਂ ਦੀ ਹੋਵੇਗੀ, ਉਹ ਮੇਰੇ ਕੋਲ ਆ ਗਈ, ਕਹਿੰਦੀ ਬਾਬਾ ਜੀ ਇੱਕ ਸਵਾਲ ਆ ਮੇਰੇ ਮਨ 'ਚ। ਮੈਂ ਕਿਹਾ ਦੱਸੋ। ਕਹਿੰਦੀ ਜਨੇਊ ਦਾ ਵਜਨ ਕਿੰਨਾ ਕੁ ਹੋਵੇਗਾ? ਮੈਂ ਕਿਹਾ ਵੀ ਜਨੇਊ ਦਾ ਵਜਨ ਹੋਵੇਗਾ ਵੀਹ ਪੱਚੀ ਗ੍ਰਾਮ ਹੋਵੇਗਾ, ਜੇ ਬਹੁਤਾ ਭਾਰਾ ਹੋਵੇਗਾ, ਕਿਉਂਕਿ ਹਿੰਦੂ ਦਾ ਜਨੇਊ ਤਿੰਨਾਂ ਧਾਗਿਆਂ ਦਾ ਹੈ, ਸ਼ੂਦਰ ਦਾ ਜਨੇਊ ਦੋ ਧਾਗਿਆਂ ਦਾ ਹੈ, ਵੈਸ਼ ਦਾ ਜਨੇਊ ਜਿਹੜਾ ਇੱਕ ਧਾਗੇ ਦਾ ਹੈ, ਬ੍ਰਾਹਮਣ ਦਾ ਜਨੇਊ ਜਿਹੜਾ ਰੇਸ਼ਮ ਦਾ ਹੈ, ਔਰ ਜਿਹੜਾ ਸ਼ੂਦਰ ਦਾ ਜਨੇਊ ਹੈ ਉਹ ਉੱਨ ਦਾ ਹੈ, ਤੇ ਜਿਹੜਾ ਵੈਸ਼ ਦਾ ਜਨੇਊ ਹੈ ਉਹ ਧਾਗੇ ਦਾ ਹੈ, ਆਮ ਸੂਤ ਦਾ। ਤੇ ਸਤਿਕਾਰਯੋਗ ਖਾਲਸਾ ਜੀ ਬੇਨਤੀ ਕਰ ਰਿਹਾ, ਉਹ ਕਹਿੰਦੀ ਕਿੰਨਾ ਕੁ ਵਜਨ ਹੋਵੇਗਾ? ਮੈਂ ਵੀਹ ਪੱਚੀ ਗ੍ਰਾਮ, ਹੱਦ ਭਾਰਾ ਹੋਵੇਗਾ ਤੇ ਪੰਜਾਹ ਗ੍ਰਾਮ। ਕਹਿੰਦੀ ਤੁਸੀਂ ਇੱਕ ਸ਼ਬਦ ਕਹਿ ਕੇ ਆਏ ਹੋ ਕਿ ਸਵਾ ਮਣ ਜਨੇਊ ਲਾਹ ਕੇ ਔਰੰਗਜ਼ੇਬ ਰੋਟੀ ਖਾਂਦਾ ਸੀਗਾ। ਮੈਂ ਕਿਹਾ ਬਿਲਕੁਲ ਦਰੁਸਤ। ਕਹਿੰਦੀ ਮੇਰਾ ਮਨ ਨਹੀਂ ਮੰਨਦਾ, ਮੈਂ ਕਿਵੇਂ ਮੰਨਾਂ? ਮੈਂ ਕਿਹਾ ਭੈਣੇ ਮੇਰੀਏ, ਧੀਏ ਮੇਰੀਏ, ਜੇ ਤੇ ਇਤਿਹਾਸ ਨੂੰ ਡੂੰਘਾਈ ਦੇ ਨਾਲ ਵਾਚੀਏ, ਕਸ਼ਮੀਰ ਤੋਂ ਬਾਅਦ ਔਰੰਗਜ਼ੇਬ ਨੇ ਪੂਰੇ ਭਾਰਤ ਵਿੱਚ ਢੰਡੋਰਾ ਫੇਰ ਦਿੱਤਾ ਸੀਗਾ ਕਿ ਸ਼ਾਮਾਂ ਨੂੰ ਜਿਹੜੀ ਜਿਹੜੀ ਸਟੇਟ ਦਾ ਕੋਈ ਮੁੱਖ ਮੰਤਰੀ ਹੋਵੇ, ਉਹ ਮੁੱਖ ਮੰਤਰੀ ਦੇ ਕੋਲ ਘੱਟ ਤੋਂ ਘੱਟ, ਜ਼ਿਆਦਾ ਨਹੀਂ ਤੇ ਘੱਟ ਤੋਂ ਘੱਟ ਪੰਜ ਕਿਲੋ ਤੋਂ ਲੈ ਕੇ ਦਸ ਕਿਲੋ ਤੱਕ ਜਨੇਊ ਜਮ੍ਹਾਂ ਕਰਵਾਉਣੇ ਜ਼ਰੂਰੀ ਨੇ। ਜਿਹੜਾ ਜਮ੍ਹਾਂ ਨਾ ਕਰਵਾਵੇ ਉਹਦੀ ਕਤਲੇਆਮ ਕਰਦੇ। ਹੁਣ ਸਟੇਟਾਂ ਤੋਂ ਹੀ ਲਾ ਲਓ ਭਾਰਤ ਦੀ, ਉਹ ਸਵਾ ਮਣ ਜਨੇਊ ਦੀ ਗੱਲ ਕਰਦੇ, ਇਤਿਹਾਸ ਨੂੰ ਪੜ੍ਹੀਏ ਤੇ ਸਵਾ ਮਣ ਤੋਂ ਵੱਧ ਵੀ ਹੋ ਸਕਦਾ। ਔਰ ਜਿਹੜੇ ਸੂਬੇਦਾਰਾਂ ਨੂੰ ਇਹ ਹਲਕ ਦਾ ਕੁੱਤਾ ਵੱਢ ਗਿਆ ਹੋਵੇ, ਔਰੰਗਜ਼ੇਬ ਨੇ ਕਿਹਾ ਸੀ ਜਿੰਨੇ ਜਨੇਊ ਲਾਓਗੇ ਓਨਾ ਵੱਡਾ ਰੁਤਬਾ ਮਿਲੇਗਾ, ਜਿੰਨੇ ਜਨੇਊ। ਹੁਣ ਚਲੋ ਆਹ ਸਦੀ ਚ ਆਜੋ, ਵੀਹਵੀਂ ਸਦੀ ਚ ਆ ਕਈ ਨਾ ਸਿਪਾਹੀ ਬਣ ਕੇ ਦਸਾਂ ਦਿਨਾਂ ਚ ਐਸਐਸਪੀ ਬਣ ਗਏ ਸੀ। ਕਿਵੇਂ ਬਣੇ ਸੀ ਭਲਾ? ਕੋਈ ਸਿਪਾਹੀ ਬਣਿਆ, ਅੱਜ ਭਰਤੀ ਹੋਇਆ, ਉਹ ਦਸਾਂ ਦਿਨਾਂ ਦੇ ਵਿੱਚ ਐਸਐਚਓ ਬਣ ਗਿਆ। ਕੋਈ ਹਵਲਦਾਰ ਬਣ ਗਿਆ ਦੋ ਦਿਨਾਂ ਚ। ਕਾਹਦੇ ਵਾਸਤੇ ਪਤਾ ਕਿਵੇਂ ਭੈਣੋ? ਉਹਨਾਂ ਨੇ ਤੁਹਾਡੇ ਨੌਜਵਾਨ ਪੁੱਤ ਘਰਾਂ ਚੋਂ ਕੱਢ ਕੱਢ ਕੇ ਝੂਠੇ ਮੁਕਾਬਲੇ ਬਣਾ ਕੇ ਮਾਰੇ। ਜਿਹੜਾ ਅੱਜ ਸਿਪਾਹੀ ਭਰਤੀ ਹੋਇਆ, ਦਸਾਂ ਦਿਨਾਂ ਚ ਐਸਐਚਓ ਬਣ ਗਿਆ ਸੀ, ਉਹ ਮਹੀਨੇ ਚ ਐਸਐਸਪੀ ਬਣ ਗਿਆ। ਸੁਮੇਧ ਸੈਣੀ ਦੀ ਹਿਸਟਰੀ ਪੜ੍ਹ ਲਓ, ਤੁਹਾਨੂੰ ਆਪੇ ਪਤਾ ਲੱਗ ਜਾਵੇਗਾ। ਉਹ ਬੰਦੇ ਦਾ ਰੈਂਕ ਦਿਨਾਂ 'ਚ ਵਧਿਆ, ਦਿਨਾਂ 'ਚ, ਕਿਉਂਕਿ ਉਹਨੇ ਬੇਹੱਦ ਕਤਲੇਆਮ ਕੀਤੀ ਸੀਗੀ ਪੰਜਾਬ ਵਿੱਚ। ਇਹ ਸਰਕਾਰਾਂ ਲਾਲਚ ਦਿੰਦੀਆਂ ਹੁੰਦੀਆਂ, ਤੁਸੀਂ ਜਿੰਨੇ ਕਤਲੇਆਮ ਕਰੋਗੇ ਤੁਹਾਡੇ ਰੈਂਕ ਉਨੇ ਵਧਣਗੇ। ਉਹ ਜਦੋਂ ਸੂਬੇਦਾਰਾਂ ਨੂੰ ਇਹ ਗੱਲ ਕਹੀ ਗਈ, ਪਰ ਹਰ ਬੰਦਾ ਮਾੜਾ ਨਹੀਂ ਹੋਇਆ। ਕਸ਼ਮੀਰ ਦਾ ਰਹਿਣ ਵਾਲਾ ਸੈਫ ਖਾਨ, ਜਦੋਂ ਉਹਨੂੰ ਕਿਹਾ ਗਿਆ ਵੀ ਤੂੰ ਜਨੇਊ ਲਵਾਉਣੇ ਨੇ, ਭਾਵੇਂ ਕਤਲ ਕਰ, ਭਾਵੇਂ ਇਸਲਾਮ ਧਰਮ ਵਿੱਚ ਲਿਆ, ਲੇਕਿਨ ਮੈਨੂੰ ਇਹ ਲੋਕ ਇਸਲਾਮ ਧਰਮ ਵਿੱਚ ਚਾਹੀਦੇ। ਉਹਨੇ ਉਦੋਂ ਹੀ ਠੋਕ ਕੇ ਜਵਾਬ ਦਿੱਤਾ ਸੀ। ਉਹਨੇ ਆਖਿਆ, ਬਾਦਸ਼ਾਹ, ਮਰ ਸਿਪਾਹੀ ਬਣ ਕੇ ਵੀ ਜਾਣਾ, ਮਰ ਸੂਬੇਦਾਰ ਬਣ ਕੇ ਵੀ ਜਾਣਾ, ਹਿੰਦੁਸਤਾਨ ਦਾ ਬਾਦਸ਼ਾਹ ਜੇ ਮੈਂ ਬਣ ਜਾਵਾਂ, ਮਰ ਤਾਂ ਵੀ ਜਾਣਾ, ਪਰ ਮੈਂ ਇਹ ਪਾਪ ਨਹੀਂ ਕਰਨਾ। ਉਹਨੇ ਡਿਊਟੀ ਛੱਡ ਦਿੱਤੀ ਸੀ, ਲੇਕਿਨ ਪਾਪ ਨਹੀਂ ਸੀ ਕੀਤਾ। ਉਹਦੀ ਜਗ੍ਹਾ ਦੇ ਉੱਪਰ ਫਿਰ ਇੱਕ ਨਵਾਂ ਸੂਬੇਦਾਰ ਲਿਆਂਦਾ ਗਿਆ। ਸਤਿਕਾਰਯੋਗ ਖਾਲਸਾ ਜੀ, ਉਹਨੇ ਐਲਾਨ ਕਰ ਦਿੱਤਾ ਕਿ ਜਿਹੜਾ ਹਿੰਦੂ ਜਨੇਊ ਲਾਹ ਕੇ, ਆਪਣੀ ਬੋਦੀ ਕੱਟ ਕੇ, ਧੋਤੀ ਦੀ ਜਗ੍ਹਾ ਧੋਤੀ ਉਤਾਰ ਕੇ, ਇਸਲਾਮ ਧਰਮ ਦੇ ਕੱਪੜੇ ਪਹਿਨ ਕੇ ਜਿਹੜਾ ਮੇਰੇ ਦਰਬਾਰ ਵਿੱਚ ਆਣ ਕੇ ਕਲਮਾ ਪੜ੍ਹ ਕੇ ਇਸਲਾਮ ਧਰਮ ਵਿੱਚ ਆ ਜਾਵੇਗਾ, ਉਹਦੀ ਜਾਨ ਬਖਸ਼ੀ ਜਾਵੇਗੀ, ਨਹੀਂ ਤੇ ਕਤਲ ਕਰ ਦਿੱਤਾ ਜਾਵੇਗਾ। ਐਲਾਨ ਕਰ ਦਿੱਤਾ ਗਿਆ। ਹੁਣ ਬਚਾਵੇ ਕੌਣ? ਜਿਹਨੂੰ ਆਪਾਂ ਕਹਿੰਦੇ ਕਿਰਪਾ ਰਾਮ ਦੱਟ, ਉਹਦੇ ਪੁਰਖੇ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਨਾਲ ਜੁੜ ਗਏ ਸੀ, ਜਿਹਦਾ ਪੜਦਾਦਾ ਸੀਗਾ ਬ੍ਰਹਮਦਾਸ। ਜਦੋਂ ਉਹਨੇ ਬੜੇ ਬੜੇ ਗ੍ਰੰਥਾਂ ਦੇ ਊਠ ਲੱਦ ਕੇ ਲਿਆਂਦੇ ਨਾ, ਹਾਥੀ ਲਿਆਂ ਲੱਦ ਕੇ ਲਿਆਂਦੇ, ਉਹਨੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਆਖਿਆ, ਮੇਰੇ ਵਰਗਾ ਵਿਦਵਾਨ ਦੁਨੀਆ ਤੇ ਕੋਈ ਨਹੀਂ, ਮੇਰੇ ਵਰਗਾ ਵਿਦਵਾਨ ਦੁਨੀਆ ਤੇ ਕੋਈ ਨਹੀਂ। ਇਹ ਪੜਦਾਦਾ ਹੈ ਕਿਰਪਾ ਰਾਮ ਦਾ। ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਜਦੋਂ ਗੱਲਾਂ ਬਾਤਾਂ ਸੁਣੀਆਂ, ਇਹਨੇ ਗ੍ਰੰਥ ਪੜ੍ਹ ਪੜ੍ਹ ਕੇ ਸੁਣਾਏ, ਮੇਰੇ ਬਾਬੇ ਨਾਨਕ ਨੇ ਇੱਕੇ ਸ਼ਬਦ 'ਚ ਚੁੱਪ ਕਰਾ ਦਿੱਤਾ। ਸਤਿਗੁਰੂ ਮਹਾਰਾਜ ਕਹਿੰਦੇ, ਯਾਦ ਰੱਖ ਬ੍ਰਹਮਦਾਸ, ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਸਤਿਗੁਰੂ ਕਹਿੰਦੇ ਜੇ ਲੇਖਾ ਨਿਬੜਨਾ ਹੋਵੇ ਤੇ ਇੱਕ ਗੱਲ ਨਾਲ ਹੀ ਨਿਬੜ ਜਾਂਦਾ ਹੈ, ਬਾਕੀ ਤੇ ਸਭ ਝੱਖਾਂ ਨੇ, ਜਿੰਨੀਆਂ ਮਰਜ਼ੀ ਮਾਰੀ ਜਾ ਬੈਠਾ। ਉਧਰ ਤੋਂ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਨਾਲ ਗਿਆ ਜੁੜ। ਹੁਣ ਜਦੋਂ ਸੋਲਾਂ ਪੰਡਤ, ਕਿਰਪਾ ਰਾਮ ਅੱਜ ਪਹਿਲੀ ਵਾਰੀ ਆਨੰਦਪੁਰ ਨਹੀਂ ਆਉਣ ਲੱਗਾ, ਜਦੋਂ ਹਿਸਟਰੀ ਪੜ੍ਹ ਕੇ ਪਤਾ ਲੱਗਦਾ ਹੈ, ਉਹ ਜਿਹਦੇ ਦਾਦੇ ਪੜਦਾਦੇ ਗੁਰੂ ਨਾਨਕ ਦੇ ਘਰ ਨਾਲ ਜੁੜੇ ਹੋਣ, ਉਹ ਤੇ ਹਰ ਸਾਲ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਆਉਂਦਾ ਸੀ ਕਿਰਪਾ ਰਾਮ। ਉਹ ਤੇ ਹਰ ਸਾਲ ਗੁਰੂ ਹਰਕ੍ਰਿਸ਼ਨ ਮਹਾਰਾਜ ਦੇ ਚਰਨਾਂ 'ਚ ਆਉਂਦਾ ਸੀਗਾ, ਗੁਰੂ ਹਰਰਾਏ ਸਾਹਿਬ ਦੇ ਚਰਨਾਂ 'ਚ। ਉਹਨੇ ਸੋਲਾਂ ਪੰਡਤਾਂ ਨੂੰ ਆਖਿਆ, ਜੇ ਤੁਹਾਡਾ ਤੇ ਮੇਰਾ ਕੋਈ ਧਰਮ ਬਚਾ ਸਕਦਾ ਤੇ ਬਾਬੇ ਨਾਨਕ ਦਾ ਘਰ ਬਚਾ ਸਕਦਾ ਜੀ।
ਹੁਣ ਇੱਥੇ ਅਸੀਂ ਟਪਲਾ ਜੈ ਵੀ ਖਾ ਜੰਨੇ। ਉਹ ਗਿਆ ਜੀ ਸ਼ਿਵ ਜੀ ਦੇ ਮੰਦਰੇ ਗਿਆ, ਉੱਚੀ ਸਾਰੀ ਆਵਾਜ਼ ਆਈ ਵੀ ਮੇਰਾ ਹੀ ਰੂਪ ਬੈਠਾ ਅਨੰਦਪੁਰ ਸਾਹਿਬ, ਉਹ ਤੁਹਾਡਾ ਧਰਮ ਬਚਾ ਸਕਦਾ, ਮੇਰਾ ਹੀ ਰੂਪ ਬੈਠਾ ਹੈ। ਜਿਹਦਾ ਪੁੱਤਰ ਕਹਿੰਦਾ ਹੋਵੇ ਕਿਸ਼ਨ ਬਿਸ਼ਨ ਕਬਹੂ ਨਾ ਧਿਆਊ, ਉਹਦੇ ਪਿਓ ਦੇ ਕੋਲੋਂ ਇਹ ਗੱਲਾਂ ਕਰਵਾਈਆਂ ਗਈਆਂ ਵੀ ਮੇਰਾ ਹੀ ਰੂਪ ਬੈਠਾ ਅਨੰਦਪੁਰ ਸਾਹਿਬ। ਤੋ ਸਤਿਕਾਰ ਜੋ ਖਾਲਸਾ ਜੀ, ਉਹ ਸੋਲਾਂ ਪੰਡਤਾਂ ਦਾ ਡੈਪੂਟੇਸ਼ਨ ਆ ਗਿਆ ਸ਼੍ਰੀ ਅਨੰਦਪੁਰ ਸਾਹਿਬ, ਜਿੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਸੁਭਾਏ ਮਾਨ ਨੇ। ਤੁਹਾਡੇ ਵਰਗੀ ਸੰਗਤ ਬੈਠੀ ਹੋਈ ਦਰਬਾਰ ਵਿੱਚ, ਉਹਨਾਂ ਦਾ ਆਗੂ, ਉਹਨਾਂ ਦਾ ਜਥੇਦਾਰ ਕਿਰਪਾ ਰਾਮ ਦੱਟ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਬਹਿ ਕੇ ਆਪਣੇ ਦੋਵੇਂ ਹੱਥ ਜੋੜ ਕੇ ਆਪਣੀ ਬੋਦੀ ਨੂੰ ਪਾ ਕੇ ਹੱਥ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਜੋ ਕੁਝ ਕਹਿੰਦਾ, ਉਹਨਾਂ ਲਾਈਨਾਂ ਨੂੰ ਲਾਲੂ ਘੁੰਮਣ ਦਾ ਢਾਡੀ ਜਥਾ।
ਪੰਡਤ ਰਲ ਕਸ਼ਮੀਰ ਦੇ, ਪੰਡਤ ਰਲ ਕਸ਼ਮੀਰ ਦੇ ਤੇ ਪਹੁੰਚੇ ਗੁਰ ਦਰਬਾਰ, ਓਹ ਚਰਨੀ ਢਹਿ ਕੇ ਗੁਰਾਂ ਦੀ। ਆਹ ਚਰਨੀ ਢਹਿ ਪਏ ਗੁਰਾਂ ਦੀ ਤੇ ਰੋਪੇ ਭੁੱਬਾ ਮਾਰ, ਕਹਿੰਦੇ ਜ਼ੁਲਮ ਜੋ ਕਰਦਾ ਬਾਦਸ਼ਾਹ, ਕਹਿੰਦਾ ਜ਼ੁਲਮ ਜੋ ਕਰਦਾ ਬਾਦਸ਼ਾਹ, ਹਾਂ ਕਹਿੰਦੇ ਜ਼ੁਲਮ ਜੋ ਕਰਦਾ ਬਾਦਸ਼ਾਹ, ਅਸੀਂ ਸਕਦੇ ਨਾ ਸਹਾਰ। ਓ ਹੁਣ ਇੱਜ਼ਤਾਂ ਲਾਉਂਦਾ ਸਾਡੀਆਂ ਦਿਨ ਦੀ ਵੀ ਸ਼ਰੇ ਬਾਜ਼ਾਰ।
ਹੋ
ਕਹਿੰਦੇ ਜ਼ੁਲਮ ਜੋ ਕਰਦਾ ਬਾਦਸ਼ਾਹ, ਅਸੀਂ ਸਕਦੇ ਨਾ ਸਹਾਰ। ਓ ਹੁਣ ਇੱਜ਼ਤਾਂ ਲਾਉਂਦਾ ਸਾਡੀਆਂ, ਆ ਹੁਣ ਇੱਜ਼ਤਾਂ ਲਾਉਂਦਾ ਸਾਡੀਆਂ ਦਿਨ ਦੀ ਵੀ ਸ਼ਰੇ ਬਾਜ਼ਾਰ। ਓ ਕਈ ਮੰਦਰ ਢਾਏ ਉਸਨੇ, ਆ ਕਈ ਮੰਦਰ ਢਾਏ ਉਸਨੇ ਤੇ ਜੰਜੂ ਰਿਹਾ ਉਤਾਰ। ਓ ਅੱਜ ਦੁਖੀ ਨੇ ਕਈ ਦਰੋਪਤਾ।
ਅੱਜ ਦੁਖੀ ਨੇ ਕਈ ਦਰੋਪਤਾ, ਅੱਜ ਦੁਖੀ ਨੇ ਕਈ ਦਰੋਪਤਾ, ਨਹੀਂ ਬੋੜੇ ਕ੍ਰਿਸ਼ਨ ਮੁਰਾਰ। ਅੱਜ ਦੁਖੀ ਨੇ ਕਈ ਦਰੋਪਤਾ, ਨਹੀਂ ਬੋੜੇ ਕ੍ਰਿਸ਼ਨ ਮੁਰਾਰੀ। ਓਏ ਅੱਜ ਕਿਸੇ ਵੀ ਦੇਵੀ ਦੇਵਤੇ, ਓਏ ਅੱਜ ਕਿਸੇ ਵੀ ਦੇਵੀ ਦੇਵਤੇ ਤੇ ਨਾ ਸਾਡੀ ਸੁਣੀ ਪੁਕਾਰ। ਓਏ ਅੱਜ ਕਿਸੇ ਵੀ ਅਣਖੀ ਸੂਰਮੇ, ਓਏ ਅੱਜ ਕਿਸੇ ਵੀ ਅਣਖੀ ਸੂਰਮੇ ਤੇ ਚੁੱਕੀ ਨਾ ਤਲਵਾਰ। ਓ ਹੁਣ ਪੰਛੀ ਹਿੰਦੂ ਧਰਮ ਦਾ।
ਆ ਹੁਣ ਪੰਛੀ ਹਿੰਦੂ ਧਰਮ ਦਾ ਤੁਸੀਂ ਲਾਵੋ ਬੇੜਾ ਪਾਰ, ਓ ਹੁਣ ਪੰਛੀ ਹਿੰਦੂ ਧਰਮ ਦਾ। ਹੋ ਹੋ।